ਇਲਾਕਾ ਨਿਵਾਸੀਆਂ ਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਬੜੀ ਧੂਮ-ਧਾਮ ਦੇ ਨਾਲ ਧਾਰੀਵਾਲ ਬਾਬਾ ਮੋਨੀ ਮੰਦਰ ਵਿਖੇ ਮਨਾਈ ਜਾਵੇਗੀ, ਜਿਸ ਦੀ ਜਾਣਕਾਰੀ ਪ੍ਰਧਾਨ ਨਰੇਸ਼ ਬਿੱਲਾ, ਰਾਮਦਾਸ ਕੱਪੜੇ ਵਾਲੇ ਅਤੇ ਸਮਾਜ ਸੇਵਕ ਮਿੱਠੂ ਮਹਾਜਨ ਨੇ ਸਾਂਝੇ ਤੌਰ ਤੇ ਪੱਤਰਕਾਰਾਂ ਨੂੰ ਦਿੱਤੀ। ਉਹਨਾਂ ਨੇ ਦੱਸਿਆ ਕਿ ਸ਼ਿਵਰਾਤਰੀ ਦੇ ਪ੍ਰੋਗਰਾਮ ਸੰਬੰਧੀ ਜਾਣਕਾਰੀ ਦਿੰਦੇ ਹੋਏ ਇੱਕੀ ਫਰਵਰੀ ਤੋਂ ਧਾਰਮਿਕ ਸਮਾਗਮ ਸ਼ੁਰੂ ਕੀਤੇ ਗਏ ਹਨ। ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਾਈ ਫਰਵਰੀ ਨੂੰ ਤੇਲ ਮਹਿੰਦੀ ਰਸਮ ਹੋਵੇਗੀ ਅਤੇ ਤੇਈ ਫਰਵਰੀ ਨੂੰ ਸ਼ਾਮ ਛੇ ਵਜੇ ਸ਼ਗਨ ਭੰਡਾਰਾ ਹੋਵੇਗਾ ਅਤੇ ਚੌਵੀ ਫਰਵਰੀ ਨੂੰ ਸ਼ਾਮ ਫੇਰੀ ਯਾਨੀ ਕਿ ਜਾਗੋ ਕੱਢੀ ਜਾਵੇਗੀ ਅਤੇ ਪੱਚੀ ਫਰਵਰੀ ਨੂੰ ਬੁੱਧਵਾਰ ਸ਼ੋਭਾ ਯਾਤਰਾ ਧਾਰੀਵਾਲ ਬਾਬਾ ਮੋਨੀ ਮੰਦਰ ਤੋਂ ਸ਼ੁਰੂ ਹੋ ਕੇ ਪੂਰੇ ਸ਼ਹਿਰ ਵਿੱਚ ਹੁੰਦੀ ਹੋਈ ਵਾਪਸ ਬਾਬਾ ਮੋਨੀ ਮੰਦਰ ਵਿਖੇ ਸਮਾਪਤ ਹੋਵੇਗੀ ਅਤੇ ਛੱਬੀ ਫਰਵਰੀ ਨੂੰ ਸਵੇਰੇ ਨੌਂ ਵਜੇ ਤੋਂ ਲੈ ਕੇ ਹਵਨ, ਭੰਡਾਰਾ ਤੇ ਧਾਰਮਿਕ ਸਮਾਗਮ ਕਰਵਾਏ ਜਾਣਗੇ। ਉਹਨਾਂ ਇਲਾਕਾ ਨਿਵਾਸੀਆਂ ਨੂੰ ਇਸ ਸਮਾਗਮਾਂ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ। ਉਹਨਾਂ ਆਖਿਆ ਕਿ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਭਗਵਾਨ ਸ਼ਿਵ ਦਾ ਆਸ਼ੀਰਵਾਦ ਪ੍ਰਾਪਤ ਕਰੋ ਅਤੇ ਇਹਨਾਂ ਧਾਰਮਿਕ ਸਮਾਗਮ ਦੇ ਵਿੱਚ ਸ਼ਿਵ ਪਰਿਵਾਰ ਸਭਾ ਵੱਲੋਂ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਸੀ।
ਲੋਕਾਂ ਦੇ ਲਾੜੇ ਸੂਟ ਬੂਟ ਪਾਉਂਦੇ, ਲੋਕਾਂ ਦੇ ਲਾੜੇ ਸੂਟ ਬੂਟ ਪਾਉਂਦੇ, ਤੂੰ ਆਇਆ ਚਮੜੀ ਲਗਾ।
ਸਭ ਤੋਂ ਪਹਿਲਾਂ ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ।
ਅੱਜ ਪ੍ਰੋਗਰਾਮ ਸੰਬੰਧੀ ਦੱਸ ਦਿਓ ਜਰਾ।
ਮੈਂ ਸਾਡੇ ਅੱਜ ਦੇ ਮੋਨੀ ਮੰਦਿਰ 'ਚ ਕਾਰਜਕ੍ਰਮ ਸ਼ੁਰੂ ਹੋਏ ਆ। ਸਭ ਤੋਂ ਪਹਿਲਾਂ ਮੈਂ ਨਰੇਸ਼ ਮਹਾਜਨ ਜੀ, ਜਿਹੜੇ ਕਿ ਇੱਥੋਂ ਦੇ ਮੋਨੀ ਮੰਦਿਰ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ ਇਹ ਕਾਰਜਕ੍ਰਮ ਚੱਲ ਰਹੇ ਨੇ। ਅੱਜ ਸਭ ਤੋਂ ਪਹਿਲਾਂ ਭੋਲੇ ਸ਼ੰਕਰ ਦੀ ਬਰਾਤ ਦੇ ਪ੍ਰੋਗਰਾਮ ਸ਼ੁਰੂ ਕੀਤੇ ਗਏ ਨੇ, ਜੋ ਕਿ ਪੰਜ ਦਿਨ ਚੱਲਣਗੇ ਤੇ ਅਟੁੱਟ ਲੰਗਰ ਰੋਜ਼ ਹੀ ਰੋਜ਼ ਚੱਲੇਗਾ, ਜਿਸ ਵਿੱਚ ਕੱਲ ਅੱਜ ਤੋਂ ਸ਼ੁਰੂ ਹੋਇਆ ਹੈ। ਕੱਲ ਤੇਲ ਰਸਮ ਹੋਏਗੀ, ਨਾਲ ਲੰਗਰ ਚੱਲੇਗਾ। ਉਸ ਤੋਂ ਬਾਅਦ ਸ਼ਗੁਨ ਦਾ ਪ੍ਰੋਗਰਾਮ ਹੋਏਗਾ, ਜੋ ਕਿ ਫੱਜੂਪੁਰ ਤੋਂ ਸੰਗਤ ਆਏਗੀ ਸ਼ਗੁਨ ਲੈ ਕੇ। ਅਗਲੇ ਦਿਨ ਫਿਰ ਪੂਰੇ ਮੁਹੱਲੇ ਤੋਂ ਜਾਗੋ ਕੱਢੀ ਜਾਏਗੀ ਭੋਲੇਨਾਥ ਦੀ, ਫਿਰ ਲੰਗਰ ਚੱਲੇਗਾ। ਉਸ ਤੋਂ ਬਾਅਦ ਪੱਚੀ ਫਰਵਰੀ ਨੂੰ ਧਾਰੀਵਾਲ 'ਚ ਇੱਕ ਵਿਸ਼ਾਲ ਸ਼ੋਭਾ ਸ਼ਿਵਰਾਤਰੀ ਦੀ ਕੱਢੀ ਜਾਏਗੀ, ਜੋ ਕਿ ਪੂਰੇ ਸ਼ਹਿਰ ਦਾ ਸਹਿਯੋਗ ਹੋਏਗਾ। ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਏਗੀ, ਉਸ ਤੋਂ ਉਪਰੰਤ ਵੀ ਲੰਗਰ ਚੱਲੇਗਾ। ਸ਼ਿਵਰਾਤਰੀ ਤੇ ਮੋਨੀ ਮੰਦਿਰ 'ਚ ਪੁਰਾਣੀ ਪੁਰਾਣਾ ਚੱਲਿਆ ਆ ਰਿਹਾ ਲੰਗਰ, ਬਹੁਤ ਵੱਡਾ ਸ਼- ਸ਼ਿਵਰਾਤਰੀ ਇੱਥੇ ਮੋਨੀ ਮੰਦਿਰ 'ਚ ਮਨਾਈ ਜਾਂਦੀ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਅੱਗੇ ਬੇਨਤੀ ਕਰਦਾ ਕਿ ਰੋਜ਼ ਦੀ ਰੋਜ਼ ਸ਼ਾਮ ਨੂੰ ਛੇ ਤੋਂ ਅੱਠ ਮੋਨੀ ਮੰਦਿਰ 'ਚ ਪਹੁੰਚੋ ਤੇ ਮੋਨੀ ਮੰਦਿਰ ਦੀ ਰੌਣਕ ਵਧਾਓ ਤੇ ਪ੍ਰਭੂ ਸ਼ਿਵ ਸ਼ੰਕਰ ਦੇ ਭਜਨਾਂ ਦੇ ਆਨੰਦ ਲਓ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।